ਹਾਂਜੀ ਕਿਸਾਨ ਭਰਾਵੋ, ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣਾ Cheema dairy farm page ਦੇ ਉੱਪਰ। ਬਾਈ ਜੀ, ਜਿਹੜੇ ਕਿਸਾਨ ਭਰਾ ਆਪਣੇ ਪੇਜ ਤੇ ਨਵੇਂ ਆਏ ਆ, ਉਹਨਾਂ ਵੀਰਾਂ ਅੱਗੇ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਜਿਹੜੇ ਵੀਰ ਇੰਸਟਾਗ੍ਰਾਮ ਤੇ ਵੀਡੀਓ ਦੇਖਦੇ ਆ, ਜਰੂਰ ਫੋਲੋ ਕਰ ਲਿਓ ਤੇ ਚੱਲਦੀ ਵੀਡੀਓ ਯਾਰਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਆ ਕਰੋ। ਤੇ ਕਿਸੇ ਵੀ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਜਿਹੜਾ ਮੋਬਾਈਲ ਨੰਬਰ ਆ ਬਾਈ ਜੀ 6284428298। ਸੋ ਅੱਜ ਦੀ ਵੀਡੀਓ ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ, ਘਰੇਲੂ ਪਰਿਵਾਰ ਦੇ ਵਿੱਚੋਂ ਬਣਾਈ ਆ। ਵੈੜ ਸੂੰਦੀ ਆ, ਤੀਜਾ ਸੂਆ। ਵੱਧ ਜਾਣਕਾਰੀ ਆਪਾਂ ਮਾਲਕਾਂ ਤੋਂ ਲਵਾਂਗੇ, ਕਰਦੇ ਹਾਂ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸਿਓ ਬਾਈ ਜੀ ਆਪਣਾ।
ਮੇਰਾ ਨਾਮ ਚਰਨਦੀਪ ਸਿੰਘ ਹੈ ਜੀ।
ਪਿੰਡ ਚੀਮਾ ਆ ਗਿਆ, ਜ਼ਿਲ੍ਹਾ ਬਰਨਾਲਾ। ਬਾਈ ਜੀ, ਵੈੜ ਤੀਜਾ ਸੂਆ ਸੂੰਦੀ ਆ?
ਹਾਂਜੀ ਹਾਂ, ਤੀਜੇ ਸੂਏ ਸੂਈ ਹੈ।
ਦੂਜੇ ਸੂਏ ਕੀ ਕਰ ਰਿਹਾ ਜੀ ਦੁੱਧ ਦਾ?
16 ਲੀਟਰ ਚੋਇਆ ਜੀ।
16 ਲੀਟਰ ਚੋਆਈ, ਆਪਣੀ ਘਰ ਦੀ ਆ?
ਘਰ ਦੀ ਹੈ ਜੀ।
ਚਵਾਈ ਚਬੂਈ ਦੀ ਕਿਵੇਂ ਆ ਜੀ?
ਚਵਾਈ ਦੀ ਪੂਰੀ ਸਾਫ ਹੈ।
ਹੁਣ ਇਹ ਤੀਜਾ ਸੂਆ ਸੂੰਦੀ ਆ, ਕਿੰਨੇ ਕੁ ਦਿਨ ਬਾਕੀ ਪਈ ਇਹਦੇ?
ਇਹ 8 ਤਰੀਕ ਨੂੰ ਦਿਨ ਪੂਰੇ ਜੀ।
8 ਤਰੀਕ ਨੂੰ ਦਿਨ ਪੂਰੇ ਆ। ਚਵਾਈ ਦੀ ਜਮਾ ਐਨ ਕਹਿੰਦੇ ਵੀ ਓਕੇ ਆ, ਸਾਡੇ ਆਪਦੀ ਘਰ ਦੀ ਹੈਗੀ। ਤੇ ਐਤਕੀ ਦੁੱਧ ਨੇ ਕਿੰਨਾ ਦੇਣਾ ਜੀ?
ਦੇ 16 ਹੀ ਮੰਨ ਕੇ ਲੈ ਲਿਆ, 15 ਮੰਨ ਕੇ ਲੈ
ਮੰਨ ਕੇ ਚਲੋ ਵੀ 15 16 ਮੰਨ ਕੇ ਹੁਣ ਲੈ ਲੈ।
15 ਮੰਨ ਕੇ ਲੈ ਲਿਆ, 16 ਹੀ ਮੰਨ ਕੇ।
ਚਵਾਈ ਚਬੂਈ ਦੀ ਜਮਾ ਓਕੇ ਆ। ਲੈ ਤੋਰਿਓ ਜੀ ਇਹਨੂੰ। ਸੋ ਸੱਜਣੋ, ਬਾਈ ਕਹਿੰਦੇ ਵੀ ਤੀਜਾ ਸੂਆ ਸੂੰਦੀ ਆ, 8 ਤਰੀਕ ਨੂੰ ਦਿਨ ਪੂਰੇ ਆ। ਵੀ ਦੂਜੇ ਸੂਏ ਵੀ ਆਪਣੇ ਕੋਲੇ ਇਹਨੇ 15 16 ਲੀਟਰ ਦੁੱਧ ਦਿੱਤਾ, ਵੀ ਤੀਜੇ ਵੀ 15 16 ਮੰਨ ਕੇ ਲਵੇ। ਗਾਹਾਂ ਅਗਲੇ ਦੀ ਸੇਵਾ ਗਈ ਤੇ ਡਰਦੀ ਆ। ਲੈ ਜੀ, ਐਂ ਲੈ ਜਾਓ।
ਹਾਂਜੀ।
ਇਹਦੇ ਜੀ ਕੰਟੈਕਟ ਨੰਬਰ ਬੋਲੋ ਜੀ ਆਪਣਾ।
ਮੇਰਾ ਕੰਟੈਕਟ ਨੰਬਰ 98153 88604।
98153 88604, ਇਹ ਬਾਈਆਂ ਦਾ ਆ ਗਿਆ ਮੋਬਾਈਲ ਨੰਬਰ। ਤੀਜਾ ਸੂਆ ਸੂੰਦੀ ਹੈ। ਕੀ ਡਿਮਾਂਡ ਹੈ ਜੀ ਤੇ ਕੀ ਪ੍ਰਾਈਸ ਆ?
ਇਹਦਾ ਵੀ ਜੀ 70,000 ਰੁਪਏ।
70,000 ਰੁਪਿਆ। ਆਏ ਵੀਰ ਦਾ ਮਾਨਤਾਨ ਹੋਊਗਾ?
ਹਾਂਜੀ ਹਾਂ, ਕਰਦੇ ਮਾਨਤਾ ਨਹੀਂ।
ਟੀਕਾ ਵਗੈਰਾ ਕੋਈ ਨਾਰਮਲ ਭਰਾਇਆ ਵਾ, ਕੋਈ ਵਧੀਆ?
ਨਾ, ਨਾਰਮਲ ਹੀ ਹੈ ਜੀ, ਬਾਕੀ ਡਾਕਟਰ ਨਾਲ ਗੱਲ ਕਰਾ ਦਾਂਗੇ ਜੀ ਕੋਈ।
ਠੀਕ ਹੈ ਜੀ। ਤੇ ਚਵਾਈ ਚਬੂਈ ਦੀ ਜਮਾ ਤਸੱਲੀ ਹੈ।
ਪੂਰੀ ਸਾਫ ਹੈ ਜੀ।
ਲੈ ਮਿੱਤਰੋ, ਬਾਈ ਕਹਿੰਦੇ ਵੀ ਚਵਾਈ ਦੀ ਜਮਾ ਓਕੇ ਹੋਊਗੀ ਤੇ ਤੀਜਾ ਸੂਆ ਸੂੰਦੀ ਆ ਰੀਜਨ ਵਾਲਾ।
ਤਸੱਲੀ ਹੈ, ਫੁੱਲ ਤਸੱਲੀ ਹੈ, ਕੋਈ ਨੁਕਸ ਨਹੀਂ ਹੈ ਜੀ ਕਾਪੀ ਦੀ।
ਤੇ ਦੂਜੇ ਸੂਏ ਵੀ ਬਾਈ ਕਹਿੰਦੇ ਆਪਣੇ ਕੋਲੇ ਸੀਗੀ, ਵੀ 15 16 ਲੀਟਰ ਦੁੱਧ ਦਿੱਤਾ ਆਪਣੀ ਘਰ ਦੀ ਸੇਵਾ ਤੇ, ਵੀ 15 16 ਹੀ ਮੰਨ ਕੇ ਹੁਣ ਲੈਵੇ। 8 ਤਰੀਕ ਨੂੰ ਇਹਦੇ ਜਿਹੜੇ ਦਿਨ ਪੂਰੇ ਆ ਤੇ ਰੇਟ ਹੋ ਜੂ ਇਹਦਾ 70,000 ਰੁਪਇਆ।
70।
ਤੇ 70,000 ਚ ਆਈ ਵੀਰ ਦਾ ਮਾਨ ਤਾਨ ਬਾਈ ਕਹਿੰਦੇ ਵੀ ਜ਼ਰੂਰ ਕਰਾਂਗੇ। ਤੇ ਮਿਲਦੇ ਆ ਕਿਸੇ ਨਵੇਂ ਵੀਡੀਓ ਨਾਲ। ਧੰਨਵਾਦ।